ਮੇਰੇ ਮਾਤਾ ਜੀ ਅਤੇ ਮੈਂ ਪ੍ਰਿੰਸੀਪਲ ਸਰ ਜੀ ਨੂੰ ਮਿਲ ਕੇ, ਉਹਨਾਂ ਦੀਆਂ ਗੱਲਾਂ ਸੁਣ ਕੇ ਸਕੂਨ ਨਾਲ ਭਰ ਗਏ। ਅਗਲੇ ਹੀ ਦਿਨ ਤੋਂ ਮੈਂ ਰੋਜ਼ਾਨਾ ਸਕੂਲ ਜਾਣ ਲੱਗ ਪਿਆ। ਮੇਰੇ ਸਾਰੇ ਦੋਸਤ ਰਲ ਕੇ ਅਸੀਂ ਆਪਣੇ ਸਾਈਕਲਾਂ ਉੱਤੇ ਸਕੂਲ ਜਾਂਦੇ। ਨੌਵੀਂ ਜਮਾਤ ਦੀ ਪੜ੍ਹਾਈ ਸ਼ੁਰੂ ਹੋ ਗਈ। ਕਲਾਸ ਵਿੱਚ ਜਿੰਨਾ ਪੜ੍ਹਾਇਆ ਜਾਂਦਾ, ਗਣਿਤ ਦੇ ਸਰ ਜੀ ਉਸੇ ਸਮੇਂ ਉਸਦਾ ਟੈਸਟ ਲੈ ਲੈਂਦੇ। ਮੇਰਾ ਟੈਸਟ ਸਹੀ ਜਾਂਦਾ, ਸਰ ਜੀ ਮੈਨੂੰ ਸ਼ਾਬਾਸ਼ੀ ਦਿੰਦੇ। ਪੜ੍ਹਾਈ ਵਿੱਚ ਵਧੀਆ ਹੋਣ ਕਰਕੇ ਮੈਨੂੰ ਗਣਿਤ ਦੇ ਪੀਰੀਅਡ ਦਾ ਮੋਨੀਟਰ ਬਣਾ ਦਿੱਤਾ ਗਿਆ। ਜਮਾਤ ਵਿੱਚ ਵਿਦਿਆਰਥੀ ਵੱਧ ਹੋਣ ਕਰਕੇ ਮੈਂ ਸਰ ਜੀ ਦੀ ਕੁਝ ਵਿਦਿਆਰਥੀਆਂ ਦੀ ਕਾਪੀ ਚੈੱਕ ਕਰਨ ਵਿੱਚ ਮਦਦ ਕਰਦਾ। ਜਿਹੜੇ ਸਾਥੀਆਂ ਨੂੰ ਸਰ ਜੀ ਤੋਂ ਸਵਾਲ ਸਮਝ ਨਹੀਂ ਆਉਂਦਾ ਸੀ, ਉਹਨਾਂ ਨੂੰ ਮੈਂ ਸਵਾਲ ਆਪਣੀ ਸਮਝ ਨਾਲ ਸਮਝਾਉਂਦਾ। ਵੱਡਾ ਸਕੂਲ ਹੋਣ ਕਰਕੇ ਸਕੂਲ ਵਿੱਚ ਲਗਭਗ ਸੱਤਰ ਦੇ ਕਰੀਬ ਅਧਿਆਪਕ ਸਨ। ਖਾਲੀ ਪੀਰੀਅਡ ਵਿੱਚ ਜਦੋਂ ਅਧਿਆਪਕ ਇਕੱਠੇ ਬੈਠੇ ਹੁੰਦੇ ਤਾਂ ਉਹ ਵਿਦਿਆਰਥੀਆਂ ਦੀਆਂ ਗੱਲਾਂ ਜ਼ਰੂਰ ਕਰਦੇ। ਗੱਲਾਂ-ਗੱਲਾਂ ਵਿੱਚ ਸਾਡੇ ਗਣਿਤ ਦੇ ਅਧਿਆਪਕ ਸਰ ਜੀ ਨੇ ਮੇਰੀ ਗੱਲ ਛੇੜ ਲਈ। ਉਹਨਾਂ ਨੇ ਬਾਕੀ ਅਧਿਆਪਕਾਂ ਨੂੰ ਆਖਿਆ ਕਿ ਨੌਵੀਂ ਜਮਾਤ ਵਿੱਚ ਇੱਕ ਮੁੰਡਾ ਨਵਾਂ ਆਇਆ ਹੈ, ਉਹ ਗਣਿਤ ਵਿੱਚ ਬਹੁਤ ਹੁਸ਼ਿਆਰ ਹੈ। ਮੈਂ ਪਾਣੀ ਪੀਣ ਲਈ ਆਪਣੀ ਕਲਾਸ ਤੋਂ ਬਾਹਰ ਆਇਆ ਸੀ। ਮੈਨੂੰ ਆਵਾਜ਼ ਲਗਾ ਕੇ ਸਰ ਜੀ ਨੇ ਆਪਣੇ ਕੋਲ ਬੁਲਾ ਲਿਆ। ਮੈਂ ਬਾਹਰ ਗਰਾਊਂਡ ਵਿੱਚ ਕੁਰਸੀਆਂ ਉੱਤੇ ਬੈਠੇ ਸਾਰੇ ਅਧਿਆਪਕਾਂ ਨੂੰ ਵਿਸ਼ ਕੀਤਾ। ਉਸੇ ਸਮੇਂ ਪ੍ਰਿੰਸੀਪਲ ਸਰ ਜੀ ਵੀ ਸਾਡੇ ਕੋਲ ਆ ਗਏ। ਸਾਡੇ ਗਣਿਤ ਦੇ ਸਰ ਜੀ ਨੇ ਮੇਰੇ ਪੜ੍ਹਾਈ ਵਿੱਚ ਹੁਸ਼ਿਆਰ ਹੋਣ ਦੀ ਤਾਰੀਫ਼ ਕੀਤੀ। ਪ੍ਰਿੰਸੀਪਲ ਸਰ ਜੀ ਨੇ ਮੇਰੇ ਮੋਢੇ ਉੱਤੇ ਹੱਥ ਰੱਖ ਕੇ ਇੱਕ ਮੁਸਕਰਾਹਟ ਨਾਲ ਆਖਿਆ, "ਬੇਟਾ, ਆਪਕੀ ਕਿਤਾਬੇਂ ਆ ਗਈ ਹੈਂ, ਆਫ਼ਿਸ ਮੇਂ ਸੇ ਲੇਤੇ ਜਾਨਾ।" ਪ੍ਰਿੰਸੀਪਲ ਸਰ ਜੀ ਨੇ ਪੁਰਾਣੇ ਵਿਦਿਆਰਥੀ ਤੋਂ ਕਿਤਾਬਾਂ ਦਾ ਬੰਡਲ ਮੇਰੇ ਲਈ ਮੰਗਵਾ ਲਿਆ ਸੀ। ਮੈਂ ਖੁਸ਼ੀ ਵਿੱਚ ਓਕੇ ਸਰ ਜੀ ਆਖ ਕੇ ਪਾਣੀ ਪੀਣ ਚਲਾ ਗਿਆ। ਮੇਰੇ ਜਾਣ ਤੋਂ ਬਾਅਦ ਪ੍ਰਿੰਸੀਪਲ ਸਰ ਜੀ ਨੇ ਬਾਕੀ ਅਧਿਆਪਕਾਂ ਨੂੰ ਮੇਰੇ ਬਾਰੇ ਦੱਸਿਆ। ਕਿੰਨਾ ਚਿਰ ਸਾਰੇ ਅਧਿਆਪਕ ਮੇਰੇ ਵੱਲ ਟਿਕਟਿਕੀ ਲਗਾ ਕੇ ਵੇਖਦੇ ਰਹੇ। ਮੈਂ ਪਾਣੀ ਪੀ ਕੇ ਵਾਪਸ ਆਪਣੀ ਕਲਾਸ ਵਿੱਚ ਚਲਾ ਗਿਆ। ਅਗਲੇ ਦਿਨ ਸਾਡੇ ਗਣਿਤ ਦੇ ਸਰ ਜੀ ਨੇ ਮੈਨੂੰ ਛੇ ਕਾਪੀਆਂ ਲਿਆ ਕੇ ਦਿੱਤੀਆਂ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਉਹਨਾਂ ਦੀ ਇੰਨੀ ਮਦਦ ਕਰਦਾ ਹਾਂ, ਇਸ ਦੇ ਬਦਲੇ ਉਹਨਾਂ ਨੇ ਮੈਨੂੰ ਇਹ ਕਾਪੀਆਂ ਇਨਾਮ ਵਜੋਂ ਲਿਆ ਕੇ ਦਿੱਤੀਆਂ ਹਨ। ਮੈਂ ਥੋੜ੍ਹਾ ਝਿਜਕਦੇ ਹੋਏ ਨੇ ਕਾਪੀਆਂ ਫੜ ਲਈਆਂ। ਉਸ ਦਿਨ ਤੋਂ ਬਾਅਦ ਪੜ੍ਹਾਈ ਵਿੱਚ ਚੰਗਾ ਹੋਣ ਕਰਕੇ ਸਾਰੇ ਅਧਿਆਪਕ ਸਾਹਿਬਾਨ ਆਨੇ ਬਹਾਨੇ ਮੈਨੂੰ ਇਨਾਮ ਵਜੋਂ ਪੈੱਨ, ਪੈਨਸਲ, ਕਾਪੀ ਅਜਿਹੀਆਂ ਚੀਜ਼ਾਂ ਹੀ ਦਿੰਦੇ ਸਨ।